PSSSB ਵੱਲੋਂ ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀਆਂ 939 ਪੋਸਟਾਂ ਲਈ ਕਾਉਂਸਲਿੰਗ ਸ਼ਡਿਊਲ ਹੈ ਜਿਹੜਾ ਜੀ 19/12/23 ਤੋਂ ਲੈ ਕੇ 20/12/23 ਤੱਕ ਰੱਖਿਆ ਗਿਆ ਸੀਗਾ। ਕਾਫੀ ਕੈਂਡੀਡੇਟ ਜਿਹੜੇ ਕਾਉਂਸਲਿੰਗ 'ਚ ਗੈਰ ਹਾਜ਼ਰ ਰਹੇ ਨੇ, ਇਹਨਾਂ ਨੂੰ ਦੁਬਾਰਾ ਫਿਰ ਮੌਕਾ ਦਿੱਤਾ ਜਾਂਦਾ ਹੈ ਜੀ। ਸ਼ਡਿਊਲ ਹੈ ਜਿਹੜਾ ਉਹ ਵੈਬਸਾਈਟ ਦੇ ਉੱਪਰ ਹੈਗਾ। ਇਸ ਤੋਂ ਬਾਅਦ ਤੁਹਾਨੂੰ ਸ਼ਡਿਊਲ ਦੀ ਵੀਡੀਓ ਵੀ ਆਪਾਂ ਲੈ ਕੇ ਆਵਾਂਗੇ। ਜਿੰਨਾ ਕੈਂਡੀਡੇਟ ਨੇ ਕਾਉਂਸਲਿੰਗ 'ਚ ਹਾਜ਼ਰ ਨਹੀਂ ਹੋਏ, ਉਹਨਾਂ ਨੂੰ ਦੁਬਾਰਾ ਫਿਰ ਮੌਕਾ ਦਿੱਤਾ ਜਾਂਦਾ। ਸਾਰੇ ਜ਼ਰੂਰੀ ਦਸਤਾਵੇਜ਼ ਹੈ ਤੁਸੀਂ ਲੈ ਕੇ ਹਾਜ਼ਰ ਹੋਣਾ ਹੈਗਾ। ਕਾਉਂਸਲਿੰਗ ਸ਼ਡਿਊਲ 'ਚ ਬਦਲਾਅ ਕਰਨ ਦਾ ਹੱਕ ਹੈ ਜਿਹੜਾ ਬੈਂਕ ਦੇ ਕੋਲੇ ਰਾਖਵਾਂ ਹੈ। ਠੀਕ ਹੈ ਜੀ। ਲਿਸਟ ਹੈ ਜਿਹੜੀ ਉਹ ਵੀ ਆਪਾਂ ਜਲਦੀ ਹੀ ਪ੍ਰੋਵਾਈਡ ਕਰਾਉਂਦੇ ਤੁਹਾਨੂੰ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਪਲੀਜ਼ ਉਹਨਾਂ ਨੂੰ ਫੋਲੋ ਕਰ ਲਿਓ। ਟੈਕਨੀਕਲ ਵੀਡੀਓ ਲਈ Info About All Tech channel ਵੀ ਆਪਣਾ, ਉਹਨਾਂ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਕਮੈਂਟ ਜ਼ਰੂਰ ਕਰ ਦਿਓ। ਕਲੀਅਰ ਹੈ ਜੀ? WhatsApp channel ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਕਾਫੀ ਕੈਂਡੀਡੇਟ ਰਹਿੰਦੇ ਨੇ WhatsApp channel join ਕਰਨ ਤੋਂ, ਪਲੀਜ਼ ਉਹ ਵੀ ਸਾਰੇ ਜੁਆਇਨ ਕਰ ਲਿਓ। ਤੇ ਜਿਹੜੇ ਕੈਂਡੀਡੇਟ ਕਾਉਂਸਲਿੰਗ ਤੇ ਨਹੀਂ ਜਾ ਰਹੇ, ਉਹਨਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਨਾਮ ਹੈ ਜਿਹੜੇ ਆਪਾਂ ਜਲਦ ਹੀ ਨੈਕਸਟ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਕੈਂਡੀਡੇਟ ਨੇ ਜਿਹੜੇ ਗੈਰ ਹਾਜ਼ਰ ਰਹੇ ਨੇ, ਨਹੀਂ ਜਾ ਪਾਏ। ਉਮੀਦ ਹੈ, ਰਿਕੁਐਸਟ ਹੈ, ਸਾਰੇ ਕਰਕੇ ਹੀ ਜਾਓਗੇ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ be safe, stay connected, bye bye.